531 ਰੁਪਈਆ ਤੇ ਰੇਟ ਹੈ, ਪ੍ਰਿੰਟ ਰੇਟ। 1200 ਰੁਪਏ, 1300 ਰੁਪਏ ਦੀ ਵਿਕਦੀ ਹੈ ਜੀ। 700-800 ਰੁਪਈਆ ਇਹਦੇ ਵਿੱਚ ਬਲੈਕ ਹੈ ਔਰ ਕੋਈ ਪੁੱਛ ਗਿੱਛ ਨਹੀਂ।
ਜੀ ਚੀਮਾ ਸਾਹਿਬ, ਦੀਨਾਨਗਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਦੀਨਾਨਗਰ ਹਲਕੇ ਦੇ ਵਿੱਚ ਮੇਰੀ ਤੀਸਰੀ ਫੇਰੀ ਹੈ ਔਰ ਸਵੇਰ ਦੇ 10 ਵਜੇ ਤੋਂ ਲੈ ਕੇ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਜਲਸੇ ਕੀਤੇ ਆ। ਮੈਂ ਧੰਨਵਾਦ ਕਰਦਾ ਸਾਡੇ ਇੰਚਾਰਜ ਚਾਵਲਾ ਜੀ ਦਾ, ਸਾਰੀ ਸਾਡੀ ਇੱਥੇ ਦੀ ਮਿਹਨਤੀ ਟੀਮ ਦਾ, ਸਾਡੇ ਸ਼ਹਿਰੀ ਜਿਹੜੇ ਪ੍ਰਧਾਨ ਨੇ ਵਿਜੇ ਮਹਾਜਨ ਜੀ ਦਾ, ਕਿ ਸਾਰਿਆਂ ਨੇ ਬਹੁਤ ਮਿਹਨਤ ਕਰਕੇ ਤੇ ਬਹੁਤ ਜੋਸ਼ ਵਾਲੇ ਜਿਹੜੇ ਜਲਸੇ ਆ ਉਹ ਕਰਾਏ। ਲੋਕਾਂ ਦੇ ਵਿੱਚ ਬਹੁਤ ਵੱਡੀ ਤਬਦੀਲੀ ਹੈ, ਕਿਉਂਕਿ ਇਸ ਹਲਕੇ ਦੇ ਵਿੱਚ ਲੰਬਾ ਸਮਾਂ ਲੋਕਾਂ ਨੇ ਕਾਂਗਰਸ ਦਾ ਰਾਜ ਦੇਖਿਆ, ਕਾਂਗਰਸ ਦੇ ਐਮਐਲਏ ਜਿਤਾਏ ਆ, ਬੀਜੇਪੀ ਦੇ ਮੈਂਬਰ ਪਾਰਲੀਮੈਂਟ ਲੰਬਾ ਸਮਾਂ ਲੋਕਾਂ ਨੇ ਜਿਤਾਏ ਆ, ਪਰ ਇਸ ਵੇਲੇ ਉਹਨਾਂ ਦੀ ਪਰਫਾਰਮੈਂਸ ਤੋਂ ਜਿਹੜੇ ਲੋਕੀ ਆ ਬੇਹੱਦ ਦੁਖੀ ਹੋ ਚੁੱਕੇ, ਕਿਉਂਕਿ ਬਦਲਾਖੋਰੀ ਦੀ ਰਾਜਨੀਤੀ, ਲੋਕਾਂ ਦੇ ਉੱਤੇ ਪਰਚੇ ਕਰਾਉਣੇ, ਗਰੀਬ ਲੋਕਾਂ ਦੇ ਜਿਹੜੇ ਨੀਲੇ ਕਾਰਡ ਕੱਟਦੇ ਨੇ ਜੀ, ਔਰ ਇਹਨਾਂ ਬਦਲਾਖੋਰੀ ਦੀਆਂ ਗੱਲਾਂ ਤੋਂ ਇਲਾਵਾ ਡਿਵੈਲਪਮੈਂਟ ਪੱਖੋਂ ਇਹ ਇਲਾਕੇ ਬਹੁਤ ਪਿੱਛੇ ਗਏ। ਇਸ ਲਈ ਜਨਤਾ ਚਾਹੁੰਦੀ ਹੈ ਕਿ ਹੁਣ ਕਾਂਗਰਸ ਦਾ ਸਮਾਂ ਵੀ ਦੇਖ ਲਿਆ ਤੇ ਆਮ ਆਦਮੀ ਪਾਰਟੀ ਦਾ ਵੀ ਜਿਹੜਾ ਵੱਡਾ ਧੋਖਾ ਉਹਨਾਂ ਨੇ ਵਿਸ਼ਵਾਸਘਾਤ ਪੰਜਾਬ ਦੀ ਜਨਤਾ ਦੇ ਨਾਲ ਕੀਤਾ, ਉਹ ਵੀ ਦੇਖ ਲਿਆ, ਤੇ ਹੁਣ ਲੋਕੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗੋਲਡਨ ਪੀਰੀਅਡ ਆ, ਜੋ ਲਾਮਿਸਾਲ ਡਿਵੈਲਪਮੈਂਟ ਹੋਈ, ਜੋ ਅਮਨ ਸ਼ਾਂਤੀ ਭਾਈਚਾਰਕ ਸਾਂਝ ਸੀ ਉਸ ਵੇਲੇ, ਉਸ ਚੀਜ਼ ਨੂੰ ਹੁਣ ਯਾਦ ਕਰਨ ਲੱਗ ਇਸ ਕਰਕੇ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਵੱਖਰੇ ਹੋ ਕੇ ਇਲੈਕਸ਼ਨ ਲੜਨ ਦਾ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਐਲਾਨ ਕੀਤਾ, ਤਾਂ ਲੋਕਾਂ ਨੂੰ ਇੱਕ ਉਮੀਦ ਬੱਝੀ ਹੈ ਕਿ ਕੋਈ ਪਾਰਟੀ ਇਹੋ ਜਿਹੀ ਆਈ ਹੈ ਜਿਹੜੇ ਸਾਡੇ ਜਿਹੜੇ ਧਰਤੀ ਦੇ ਨਾਲ ਜੁੜੇ ਹੋਏ ਮੁੱਦੇ ਆ ਸਾਡੇ ਲੋਕਾਂ ਦੇ, ਪੰਜਾਬੀਆਂ ਦੇ, ਉਹ ਮੁੱਦੇ ਜਿਹੜੇ ਆ ਹੁਣ ਉਹ ਜਾ ਕੇ ਬੇਬਾਕੀ ਦੇ ਨਾਲ ਪਾਰਲੀਮੈਂਟ ਦੇ ਫਲੋਰ ਦੇ ਉੱਤੇ ਉਠਾਏਗੀ।
ਜੀ। ਚੀਮਾ ਸਾਹਿਬ, 90 ਪਲੱਸ ਸੀਟਾਂ ਦੇ ਕੇ ਪੰਜਾਬ ਦੇ ਫਤਵਾ ਜਾਰੀ ਕੀਤਾ ਸੀ ਲੋਕਾਂ ਨੇ। ਆਮ ਲੋਕਾਂ ਨੇ ਕਹਿੰਦੇ ਸੀ ਆਮ ਆਦਮੀ ਪਾਰਟੀ ਸਰਕਾਰ ਹੈ, ਕੋਈ ਧਰਨਾ ਨਹੀਂ ਲੱਗੇਗਾ, ਲੇਕਿਨ ਇਹ ਸਰਕਾਰਾਂ ਦੇ ਵਿੱਚ ਅਧਿਆਪਕਾਂ ਦੇ ਹਰ ਵਰਗ ਦੇ ਉੱਤੇ ਜਿਹੜਾ ਮੁਲਾਜ਼ਮ ਤਬਕੇ ਦੇ ਉੱਤੇ ਜਿਹੜਾ ਜ਼ੁਲਮ ਢਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੋਈ ਵੀ ਵਰਗ ਇਹੋ ਜਿਹਾ ਨਹੀਂ ਜਿਹਦੇ ਨਾਲ ਇਹਨਾਂ ਨੇ ਬੇਇਨਸਾਫੀ ਨਹੀਂ ਕੀਤੀ ਜਾਂ ਵਿਸ਼ਵਾਸਘਾਤ ਨਹੀਂ ਕੀਤਾ। ਪਹਿਲੀ ਗੱਲ ਤਾਂ ਮੁਲਾਜ਼ਮਾਂ ਨੂੰ ਤਾਂ ਓਲਡ ਪੈਨਸ਼ਨ ਸਕੀਮ ਦਾ ਐਡਾ ਵੱਡਾ ਸੁਪਨਾ ਦਿਖਾਇਆ ਸੀ, ਇੱਕ ਝੂਠਾ ਨੋਟੀਫਿਕੇਸ਼ਨ ਵੀ ਕਰਕੇ ਜਾਰੀ ਕਰ ਦਿੱਤਾ ਸੀ। ਤੇ ਹੁਣ ਜਦੋਂ ਸਰਕਾਰ ਬਣ ਗਈ ਤੇ ਕਹਿੰਦੇ ਜੀ ਕੇਂਦਰ ਪੈਸੇ ਦੇਗਾ ਤਾਂ ਕਰ ਦੇਗਾ। ਮੈਨੀਫੈਸਟੋ ਤੁਹਾਡਾ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦਾ ਸੀ ਕਿ ਕੇਂਦਰ ਸਰਕਾਰ ਦਾ ਸੀ? ਕੇਂਦਰ ਤਾਂ ਪਹਿਲਾਂ ਕਿਹਾ ਕਿ ਜਿਹੜਾ ਸੂਬਾ ਐਲਾਨ ਕਰਦਾ ਅਗਰ ਉਹਦੇ ਕੋਲ ਪੈਸੇ ਹੈਗੇ ਤਾਂ ਦੇ ਦੇਵੇ। ਐਲਾਨ ਕਰਨ ਵੇਲੇ ਤੁਸੀਂ ਝੂਠੇ ਐਲਾਨ ਕੀਤੇ ਤੇ ਹੁਣ ਮੁਲਾਜ਼ਮਾਂ ਨਾਲ ਵੀ ਧੋਖਾ, ਭੈਣਾਂ ਨਾਲ ਵੀ 1000 ਰੁਪਇਆ ਦੇਣ ਦਾ ਧੋਖਾ, ਔਰ ਝੂਠੀ ਇਸ਼ਤਿਹਾਰਬਾਜ਼ੀ ਦੇ ਉੱਤੇ ਤੁਸੀਂ ਹਜ਼ਾਰਾਂ ਕਰੋੜ ਰੁਪਏ ਲੁਟਾਈ ਜਾਂਦੇ। 75,000 ਦਾ ਕਰੋੜ ਦਾ ਅੱਜ ਦੀ ਡੇਟ ਦੇ ਵਿੱਚ ਪੰਜਾਬ ਸਿਰ ਕਰਜ਼ਾ ਜਿਹੜਾ ਉਹ ਚੱਲ ਗਿਆ। ਸ਼ਰਾਬ ਦਾ ਐਡਾ ਵੱਡਾ ਸਕੈਂਡਲ ਹੋ ਗਿਆ ਜਿਹਦੇ 'ਚ ਥੋੜ੍ਹੇ ਦੇਰ ਤੱਕ ਇਹ ਸਾਰੇ ਕੇਜਰੀਵਾਲ ਵਾਂਗੂ ਜੇਲ੍ਹ ਜਾਣ ਹੈਗੇ। ਔਰ ਲਾਅ ਐਂਡ ਆਰਡਰ ਦਾ ਇੰਨਾ ਮੰਦਾ ਹਾਲ ਹੈ, ਨਸ਼ਿਆਂ ਦਾ ਇੰਨਾ ਮੰਦਾ ਹਾਲ ਹੈ ਕਿ ਕੋਈ ਬੰਦਾ ਇਸ ਵੇਲੇ ਪੰਜਾਬ ਦੇ ਵਿੱਚ ਸੇਫ ਆਪਣੇ ਆਪ ਨੂੰ ਨਹੀਂ ਸਮਝਦਾ। ਇਹੀ ਹਾਲ 5 ਸਾਲ ਕਾਂਗਰਸ ਦੀ ਸਰਕਾਰ ਵੇਲੇ ਰਿਹਾ ਕਿ ਆਰਾਮ ਨਾਲ ਅਯਾਸ਼ੀ ਦਾ ਦੌਰ ਚੱਲਦਾ ਰਿਹਾ, ਨਾ ਜਿਹੜਾ ਡਿਵੈਲਪਮੈਂਟ ਵੀ ਖਤਮ ਕਰ ਦਿੱਤੀ, ਕਿਸਾਨਾਂ ਨਾਲ ਕਰਜ਼ਾ ਮਾਫੀ ਦਾ ਵਾਅਦਾ ਕੀਤਾ ਸੀ। ਆ ਸਾਡੇ ਜਿਹੜੇ ਕੈਂਡੀਡੇਟ ਸਾਹਿਬ ਨੇ ਇੱਥੇ ਕਾਂਗਰਸ ਪਾਰਟੀ ਦੇ, ਇਹਨਾਂ ਦੇ ਸੂਰਤਮੱਲੀ ਪਿੰਡ ਦਾ ਹੀ ਉਹ ਕਿਸਾਨ ਸੀ ਜਿਹਦੇ ਘਰ ਜਾ ਕੇ ਤੇ ਕਰਜ਼ਾ ਮਾਫੀ ਦੀ ਸਕੀਮ ਸ਼ੁਰੂ ਕੀਤੀ ਸੀ। ਤੇ ਤੁਹਾਡਾ ਹੀ ਜ਼ਿਲ੍ਹਾ, ਉਸ ਕਿਸਾਨ ਦੇ ਘਰ ਜਾ ਕੇ ਪੁੱਛ ਲਓ ਵੀ ਤੇਰਾ ਕਰਜ਼ਾ ਕਾਂਗਰਸ ਨੇ ਤਾਂ ਮਾਫ ਨਹੀਂ ਸੀ ਕੀਤਾ, ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਪੈਸੇ ਆਪ ਜਾ ਕੇ ਪਾਰਟੀ ਵੱਲੋਂ ਜਿਹੜੇ ਆ ਉਹਨੂੰ ਦਿੱਤੇ ਸੀ ਵੀ ਚੱਲ ਤੇਰੇ ਨਾਲ ਵੱਡਾ ਧੋਖਾ ਹੋਇਆ, ਜੇ ਕਾਂਗਰਸ ਤੇਰੇ ਨਾਲ ਨਹੀਂ ਖੜੀ ਤੇ ਅਸੀਂ ਤੇਰੇ ਨਾਲ ਖੜੇ। ਪਰ ਬਾਕੀ ਕਿਸਾਨੀ ਨਾਲ ਬਹੁਤ ਵੱਡਾ ਵਿਸ਼ਵਾਸਘਾਤ ਹੋਇਆ ਤੇ ਪੰਜਾਬ ਨਾਲ ਵਿਸ਼ਵਾਸਘਾਤ ਕਰਨ ਤੋਂ ਬਾਅਦ ਹੁਣ ਨੈਸ਼ਨਲ ਲੈਵਲ ਤੇ ਕਿਸਾਨੀ ਨਾਲ ਵਿਸ਼ਵਾਸਘਾਤ ਹੋ ਰਿਹਾ। ਨਵੇਂ ਮੈਨੀਫੈਸਟੋ ਵਿੱਚ ਸਾਰੇ ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ, ਮਤਲਬ ਝੂਠ ਮਾਰਨ ਤੋਂ ਅੱਜ ਵੀ ਨਹੀਂ ਟਲਦੇ। ਦੇਖੋ, ਦੋ ਪੁਲ ਨੇ ਉੱਥੇ, ਇੱਕ ਮਕੌੜਾ ਤੇ ਇੱਕ ਸ਼ਾਇਦ ਮਕਾਰਾ ਮਰਾੜਾ,
ਜੀ, ਮਰਾੜਾ।
ਦੋਨਾਂ ਦੇ ਲੋਕਾਂ ਦੀ ਬਹੁਤ ਬੁਰੀ ਹਾਲਤ ਹੈ। ਜਿਹੜਾ ਮਕੌੜਾ ਵਾਲਾ ਹੈਗਾ ਉਹ ਤਾਂ ਵਿਚਾਰੇ ਆਪਣਾ ਇਲੈਕਸ਼ਨ ਦਾ ਬਾਈਕਾਟ ਵੀ ਕਰਕੇ ਉਹਨੂੰ ਦੇਖ ਲਿਆ, ਕਿਉਂਕਿ ਵਾਰ-ਵਾਰ ਜਦੋਂ ਧੋਖਾ ਹੁੰਦਾ ਤੇ ਆਸ ਸਿਸਟਮ ਤੋਂ ਉਹਨਾਂ ਲੋਕਾਂ ਦਾ ਵਿਸ਼ਵਾਸ ਉੱਠਿਆ ਪਿਆ ਤੇ ਕੀ ਕਰੀਏ, ਵੀ ਇੱਕ ਪਾਰਟੀਆਂ ਆਉਂਦੀਆਂ ਆ ਕੇ ਕਹਿ ਜਾਂਦੀਆਂ। ਫਿਰ ਆਹ ਜਿਹੜਾ ਦੂਜਾ ਸੀ ਮਰਾੜਾ ਵਾਲਾ, ਇਹ ਮੈਂ ਅੱਖੀਂ ਦੇਖ ਕੇ ਆਇਆ ਤੇ ਏਡੇ ਏਡੇ ਫੁੱਟ ਫੁੱਟ ਤੇ ਗੈਪ ਹੈ ਉੱਥੇ, ਅਸੀਂ ਮੀਡੀਆ ਦੇ ਸਾਹਮਣੇ ਵੀ ਦਿਖਾਏ ਤੇ ਦੇਖੇ ਤੇ ਕੋਈ ਵੀ ਵੱਡਾ ਹਾਦਸਾ ਜਿਹੜਾ ਉਹਨੂੰ ਇਹ ਸੱਦਾ ਦੇ ਰਿਹਾ। ਤੇ ਮੰਤਰੀ ਕਟਾਰੂਚੱਕ ਸਾਹਿਬ ਨਾਲ ਬੈਠੇ ਆ, ਤੇ ਕਿਸੇ ਨੇ ਇੰਨਾ ਨਹੀਂ ਸੋਚਿਆ ਵੀ ਜੇ ਬਾਦਲ ਸਾਹਿਬ ਨੇ ਉਦੋਂ ਇੱਕ ਸਹੂਲਤ ਕ੍ਰੀਏਟ ਕਰ ਦਿੱਤੀ ਬੇੜੀਆਂ ਦੇ ਪੁਲ ਦੀ, ਤੇ ਘੱਟੋ ਘੱਟ ਇਹਦੀ ਰਿਪੇਅਰ ਤਾਂ ਲੋੜ ਪੈਣੀ ਹੈ। 8-10 ਸਾਲਾਂ ਬਾਅਦ ਕਿਸੇ ਨੇ ਇੱਕ ਟੁੱਟੀ ਹੋਈ ਸ਼ਤੀਰੀ ਵੀ ਦੁਬਾਰਾ ਉੱਥੇ ਨਹੀਂ ਬਦਲੀ। ਇਹ ਤੇ ਇਹਨਾਂ ਲੋਕਾਂ ਦਾ ਹਾਲ ਹੈ, ਬਹੁਤ ਵੱਡੀਆਂ ਦਿੱਕਤਾਂ ਨੇ ਲੋਕਾਂ ਦੀਆਂ। ਪਰ ਜਿਹੜੇ ਐਮਪੀ ਸਾਹਿਬਾਨ ਹੁੰਦੇ ਰਹੇ, ਉਹਨਾਂ ਨੂੰ ਵੀ ਹੁਣ ਇਸ ਗੱਲ 'ਤੇ ਜਵਾਬ ਦੇਣਾ ਚਾਹੀਦਾ ਨਾ। ਇਸ ਹਲਕੇ ਦੇ ਵਿੱਚ ਉਹ ਲੰਬੇ ਸਮੇਂ ਤੋਂ ਬਣਦੇ ਹੁੰਦੇ, ਤੇ ਤੁਸੀਂ ਦੇਖੋ ਹਾਲ ਕੀ ਹੈ। ਆਹ ਤੁਹਾਡੇ ਦੀਨਾਨਗਰ ਦਾ ਜਿਹੜੀ ਹੈ ਡਿਵੈਲਪਮੈਂਟ ਦਾ ਜੋ ਹਾਲ ਹੈ, ਤੁਸੀਂ ਕਿਸੇ ਪਾਸੇ ਵੀ ਸ਼ਹਿਰ 'ਚ ਜਾ ਕੇ ਨਜ਼ਰ ਮਾਰ ਕੇ ਦੇਖ ਲਓ, ਪਿੰਡਾਂ ਦੀਆਂ ਸੜਕਾਂ ਮੈਂ ਰੋਜ਼ ਦੇਖਦਾ। ਤੇ ਇੰਨਾ ਇੰਨਾ ਸਮਾਂ ਤੁਸੀਂ ਐਮਐਲਏ ਰਹੇ ਹੋ, ਮੰਤਰੀ ਵੀ ਰਹੇ ਹੋ, ਤੇ ਇੱਕ ਗੱਲ 'ਚ ਸ਼ਾਇਦ ਟਾਪ ਕੀਤੇ ਹੁਣ ਕਾਰਡ ਕੱਟਣ ਵਾਲੇ 'ਚ, ਉਹ ਜੋ ਮੈਨੂੰ ਲੱਗਦਾ ਕਿ ਜਿੱਦਾਂ ਮੈਨੂੰ ਮੇਰੇ ਸਾਥੀਆਂ ਨੇ ਦੱਸਿਆ ਕਿ 35,000 ਦੇ ਕਰੀਬ ਨੀਲੇ ਕਾਰਡ ਕੱਟ ਦਿੱਤੇ, ਇਸ ਗੱਲ ਦਾ ਭਾਵੇਂ ਉਹਨਾਂ ਨੂੰ ਅਵਾਰਡ ਮਿਲ ਜਾਵੇ, ਬਾਕੀ ਤਾਂ ਕੋਈ ਕੰਮਕਾਜ ਮੈਨੂੰ ਕੋਈ ਨਜ਼ਰ ਨਹੀਂ ਆਉਂਦਾ। ਜਿਹੜੀ ਸਰਹੱਦ ਨੂੰ ਮੈਨੇਜ ਕਰਨਾ ਇੱਕ ਬਹੁਤ ਵੱਡਾ ਤੇ ਇੰਪੋਰਟੈਂਟ ਜ਼ਿੰਮੇਵਾਰੀ ਗਵਰਨਮੈਂਟ ਆਫ ਇੰਡੀਆ ਦੀ ਵੀ ਹੈ, ਸਟੇਟ ਗਵਰਨਮੈਂਟ, ਕਿਉਂਕਿ ਪਹਿਲਾਂ ਬਾਰਡਰ ਸਿਕਿਉਰਿਟੀ ਬੱਚਾ ਫੋਰਸ ਮੈਨੇਜ ਕਰਦੀ ਹੈ, ਉਸ ਤੋਂ ਪਿੱਛੇ ਆਰਮੀ ਮੈਨੇਜ ਕਰਦੀ ਹੈ। ਦੋਵੇਂ ਇਹ ਏਜੰਸੀਆਂ ਜਿਹੜੀਆਂ ਹੈਗੀਆਂ ਇਹ ਗਵਰਨਮੈਂਟ ਆਫ ਇੰਡੀਆ ਦੇ ਥੱਲੇ ਹੈਗੀਆਂ, ਉਸ ਤੋਂ ਅੱਗੇ ਸਾਡੀ ਪੁਲਿਸ ਮੈਨੇਜ ਕਰਦੀ। ਪਰ ਇੱਥੇ ਇਹਨਾਂ ਨੇ ਜਿਹੜੀ ਆ ਕ੍ਰਾਸ ਬਾਰਡਰ ਜਿਹੜੀ ਹੈਗੀ ਹੈ ਸਮਗਲਿੰਗ, ਉਹਨੂੰ ਤਾਂ ਕੀ ਮੈਨੇਜ ਕਰਨਾ, ਇਹ ਤਾਂ ਆਪਣੀਆਂ ਜੇਲ੍ਹਾਂ ਨਹੀਂ ਮੈਨੇਜ ਕਰ ਪਾ ਰਹੇ। ਇਹਨਾਂ ਦੇ ਤੇ ਜੇਲ੍ਹਾਂ ਦੇ ਵਿੱਚ ਜੋ ਕੁਛ ਹੋ ਰਿਹਾ ਤੇ ਇਹਨਾਂ ਦੇ ਉਹਨਾਂ ਦਾ ਕ੍ਰਾਸ ਬਾਰਡਰ ਵੀ ਨਹੀਂ ਹੁੰਦਾ ਜਿੰਨਾ ਕੁਛ ਇਹਨਾਂ ਦੀਆਂ ਆਪਣੀਆਂ ਜੇਲ੍ਹਾਂ ਦੇ ਵਿੱਚ ਕ੍ਰਾਈਮ ਹੋ ਰਿਹਾ। ਤੇ ਜਿਹੜੀ ਗਵਰਨਮੈਂਟ ਆਪਣੀ ਜੇਲ੍ਹਾਂ ਨੂੰ ਨਹੀਂ ਸੰਭਾਲ ਸਕਦੀ, ਇਹ ਤਾਂ ਫੜੇ ਹੋਏ ਨੂੰ ਨਹੀਂ ਸੰਭਾਲ ਸਕਦੇ, ਤੇ ਉਦੋਂ ਬਾਅਦ ਇਹਨਾਂ ਨੇ ਕੀ ਕਰਨਾ, ਇਹਨਾਂ ਤੋਂ ਆਸ ਲਾਉਣੀ ਕਿਸੇ ਤਰੀਕੇ ਦੀ। ਹੁਣ ਪੰਜਾਬ ਦੇ ਗਵਰਨਰ ਸਾਹਿਬ ਨੇ ਸਰਹੱਦੀ ਜ਼ਿਲ੍ਹਿਆਂ ਦਾ ਟੂਰ ਕੀਤਾ ਤੇ ਉੱਥੇ ਜੋ ਉਹਨਾਂ ਨੇ ਜਿਹੜੇ ਆ ਸਾਰੇ ਮੀਡੀਆ ਨੂੰ ਦੱਸਿਆ ਵੀ ਲੋਕੀ ਮੈਨੂੰ ਆ ਕੇ ਪੰਚਾਇਤਾਂ ਦੱਸਦੀਆਂ ਵੀ ਕਰਿਆਨੇ ਦੀਆਂ ਦੁਕਾਨਾਂ ਤੱਕ ਨਸ਼ਾ ਮਿਲ ਜਾਂਦਾ, ਸਕੂਲਾਂ ਦੇ ਵਿੱਚ ਬੱਚੇ ਨਸ਼ੇ ਕਰਦੇ ਆ, ਔਰਤਾਂ ਨਸ਼ਾ ਕਰਦੀਆਂ, ਪਤਾ ਤੇ ਸਾਰਿਆਂ ਨੂੰ ਸੀ। ਪਰ ਜਦੋਂ ਸੂਬੇ ਦੇ ਗਵਰਨਰ ਸਾਹਿਬ ਇਹ ਗੱਲ ਕਹਿਣ ਤੇ ਮੁੱਖ ਮੰਤਰੀ ਨੂੰ ਇਹਨਾਂ ਗੱਲਾਂ ਦਾ ਉੱਥੇ ਲੋਕਾਂ ਦੀ ਤਸੱਲੀ ਕਰਾਉਣੀ ਚਾਹੀਦੀ ਸੀ, ਤੇ ਉਲਟਾ ਅਵਾ ਤਵਾ ਗਵਰਨਰ ਸਾਹਿਬ ਨੂੰ ਬੋਲ ਦਿੱਤਾ।
ਸੀਐਮ ਰੋਡ ਖੋਲ੍ਹਣ ਦੇ ਪਿੱਛੇ ਹੁਣ ਪੰਜਾਬ ਦੇ ਸਰਕਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਕਿਹਾ ਗਿਆ ਕਿ ਮੂਸੇਵਾਲੇ ਦੀ ਸਿਕਿਉਰਿਟੀ ਘਟਾਉਣ ਕਰਕੇ ਹੀ ਜਿਹੜਾ ਉਹਦਾ ਕਤਲ ਹੋਇਆ। ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ, ਕੀ ਉਹਨਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਜਦੋਂ
ਦੇਖੋ, ਇਹ ਤਾਂ ਜਿਹੜੇ ਬੰਦੇ ਉਦੋਂ ਫੜੇ ਗਏ ਸੀ ਨਾ ਸ਼ੂਟਰ, ਉਹਨਾਂ ਦੀਆਂ ਆਪਣੀਆਂ ਸਟੇਟਮੈਂਟ ਹੈ ਕਿ ਸਾਨੂੰ ਇਹ ਆਦੇਸ਼ ਹੋਇਆ ਸੀ ਜਿਹੜੇ ਉਹਨਾਂ ਦੇ ਹੈਂਡਲਰ ਸੀ ਕਿ ਅੱਜ ਦੀ ਸਿਕਿਉਰਿਟੀ ਘਟਾਈ ਹੋਈ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਆਪਣੇ ਪੇਜ ਦੇ ਉੱਤੇ ਪਾਇਆ ਸੀ ਕਿ ਇਹਨਾਂ ਨਾਲ ਬੰਦਿਆਂ ਦੀ ਸਿਕਿਉਰਿਟੀ ਅਸੀਂ ਘਟਾਤੀ, ਸਾਡੀ ਵੀ ਉਹ 'ਚ ਘਟਾਈ ਹੋਈ ਹੈ। ਸਾਰਿਆਂ ਦੀ ਇਹਨਾਂ ਨੇ ਲਿਸਟ ਜਾਰੀ ਕਰ ਦਿੱਤੀ ਸੀ, ਉਹਦੇ 'ਚ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਸਾਹਿਬ ਦਾ ਵੀ ਨਾਮ ਸੀ, ਸਿੱਧੂ ਮੂਸੇਵਾਲੇ ਦਾ ਵੀ ਸੀ। ਔਰ ਜਿਹੜਾ ਸ਼ੂਟਰ ਮੌਕੇ ਤੇ ਜਿਹੜੇ ਫੜੇ ਗਏ ਆ, ਉਹਨਾਂ ਨੇ ਆਪ ਸਟੇਟਮੈਂਟਾਂ ਦਿੱਤੀਆਂ ਹੋਈਆਂ ਕਿ ਸਾਨੂੰ ਉੱਤੋਂ ਆਦੇਸ਼ ਆਇਆ ਸੀ ਵੀ ਅੱਜ ਸਿਕਿਉਰਿਟੀ ਘੱਟ ਆ, ਅੱਜ ਹੀ ਅਟੈਕ ਕਰਨਾ।
ਸਿੱਧਾ ਸਿੱਧਾ ਮੁੱਖ ਮੰਤਰੀ ਤੇ ਜ਼ਿੰਮੇਵਾਰੀ ਪੈਂਦੀ ਹੈ। ਇਹਨਾਂ ਦਾ ਜਿਹੜੇ ਮੀਡੀਆ ਸਲਾਹਕਾਰ ਨੇ, ਉਹਨਾਂ ਨੇ ਖੁਦ ਸਾਰੇ ਮੀਡੀਆ ਨੂੰ ਜਿਹੜੀ ਆ ਇਨਫੋਰਮੇਸ਼ਨ ਲੀਕ ਕੀਤੀ ਹੈ। ਸਿਕਿਉਰਿਟੀ ਜਿਹੜਾ ਹੁੰਦਾ ਬੜਾ ਇੱਕ ਸੀਕਰੇਟ ਤੇ ਪ੍ਰਾਈਵੇਟ ਮਸਲਾ ਹੁੰਦਾ। ਕਦੀ ਵੀ ਕਿਸੇ ਦੀ ਸਿਕਿਉਰਿਟੀ ਜਿਹੜੀ ਹੈ ਇਸ ਤਰ੍ਹਾਂ ਰਿਵੀਲ ਕਰਨਾ, ਇਸ ਤਰ੍ਹਾਂ ਉਹਦੀ ਸਿਕਿਉਰਿਟੀ ਹਟਾ ਦੇਣੀ ਇੱਕ ਬਹੁਤ ਵੱਡਾ ਕ੍ਰਾਈਮ ਹੈ।
ਬਿਕਰਮ ਮਜੀਠੀਆ FIR ਦੀ ਮੰਗ ਕਰਦੇ ਨੇ।
ਨਹੀਂ, ਉਦੋਂ ਹੀ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਜਦੋਂ ਹੁਣ ਰਿਕਾਰਡ ਦੇ ਉੱਤੇ ਫੈਕਟਸ ਆ ਗਏ ਤੇ ਹੋਣੀ ਚਾਹੀਦੀ ਹੈ, ਕਿਉਂ ਨਹੀਂ ਹੋਣੀ ਚਾਹੀਦੀ?
ਕੀ ਲੱਗਦਾ ਜੀ, ਕਿਉਂ ਨਹੀਂ ਹੁੰਦੀ ਪਈ, ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ, ਉਹਦੇ ਪਿੱਛੇ ਕੀ ਕਾਰਨ ਸਮਝਦੇ ਹੋ?
ਮੁੱਖ ਮੰਤਰੀ ਆਪ ਹੋਮ ਮਿਨਿਸਟਰ, ਅੱਜ ਨਹੀਂ ਤੇ ਕੱਲ੍ਹ ਨੂੰ ਸਮਾਂ ਆਏਗਾ, ਆਪੇ ਆਪ ਹੋ ਜਾਣਗੇ। ਇਹ ਚੀਜ਼ਾਂ ਤਾਂ ਰਿਕਾਰਡ ਦਾ ਹਿੱਸਾ ਨੇ ਨਾ।
ਲਾਸਟ ਸਵਾਲ ਹੈ ਚੀਮਾ ਸਾਹਿਬ ਕਿ ਪਹਿਲਾਂ ਅਕਾਲੀ ਦਲ ਜਿਹੜਾ ਹੈ ਉਹ ਬੀਜੇਪੀ ਨਾਲ ਜਿਹੜਾ ਤੁਰਦਾ ਸੀ, ਹੁਣ ਇਸ ਵਾਰ ਜਿਹੜਾ ਇਕੱਲੇ ਚੋਣ ਦੇ ਮੈਦਾਨ 'ਚ ਉਤਰਿਆ, ਕਿੰਨਾ ਕੁ ਫਰਕ ਪਊਗਾ?
ਉੱਥੇ ਸਰ ਜੇ ਗੱਲ ਕਰੀਏ, ਆਮ ਆਦਮੀ ਪਾਰਟੀ 13-13 ਸੀਟਾਂ ਜਿਹੜੀਆਂ ਪੰਜਾਬ ਦੇ ਵਿੱਚ ਜਿੱਤਣ ਦਾ ਦਾਅਵਾ ਕਰ ਰਹੀ ਹੈ।
ਦੇਖੋ, ਪਹਿਲੀ ਗੱਲ ਤੇ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਡਾ ਬੜਾ ਲੰਬਾ ਸਮਾਂ ਅਲਾਇੰਸ ਰਿਹਾ, ਪਰ ਕੁਝ ਅਸੂਲਾਂ ਦੇ ਉੱਤੇ ਆ ਕੇ ਅਸੀਂ ਅਲਾਇੰਸ ਤੋੜਿਆ। ਜਦੋਂ ਕਿਸਾਨੀ ਦੇ ਉੱਤੇ ਸਾਡੀ ਗੱਲ ਉਹਨਾਂ ਨੇ ਪ੍ਰਵਾਨ ਨਹੀਂ ਕੀਤੀ ਤੇ ਅਸੀਂ ਉਦੋਂ ਜਾ ਕੇ ਕੈਬਨਿਟ ਚੋਂ ਅਸਤੀਫਾ ਦਿੱਤਾ ਤੇ ਐਨਡੀਏ ਚੋਂ ਬਾਹਰ ਆਏ। ਹੁਣ ਵੀ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਕਿਸਾਨਾਂ ਦਾ ਜਿਹੜਾ MSP guarantee ਦਾ ਮੁੱਦਾ ਉਹ ਹੱਲ ਕਰੋ, ਬੰਦੀ ਸਿੰਘਾਂ ਦਾ ਮੁੱਦਾ ਹੱਲ ਕਰੋ, ਪੰਜਾਬ ਦੇ ਹੋਰ ਜਿਹੜੇ ਇੰਪੋਰਟੈਂਟ ਇਸ਼ੂ ਹੈ ਉਹ ਅਸੀਂ ਇਹਨਾਂ ਕੋਲ ਰੇਜ਼ ਕੀਤੇ ਸੀ। ਸਮਝੌਤੇ ਤਾਂ ਹੁੰਦੇ ਆ ਪੋਲੀਟੀਕਲ ਪਾਰਟੀਆਂ ਦੇ ਜੇ ਕੁਝ ਮਿਨੀਮਮ ਕਾਮਨ ਮਿਨੀਮਮ ਪ੍ਰੋਗਰਾਮ ਵੀ ਬਣੇ।
ਜੀ।
ਇਹ ਤਾਂ ਨਹੀਂ ਹੈ ਕਿ ਤੁਸੀਂ ਸੀਟਾਂ ਕਰਕੇ ਸਮਝੌਤਾ ਕਰ ਲਓ ਤੇ ਤੁਸੀਂ ਸਾਡੀ ਗੱਲ ਕੋਈ ਨਾ ਮੰਨੋ। ਤਾਂ ਕਰਕੇ ਅਸੀਂ ਕਿਹਾ ਕਿ ਨਹੀਂ, ਪੰਜਾਬ ਦੇ ਮੁੱਦੇ ਸਾਡੇ ਵਾਸਤੇ ਪਹਿਲਾਂ, ਪੰਜਾਬੀਆਂ ਦੇ ਮੁੱਦੇ ਸਾਡੇ ਵਾਸਤੇ ਪਹਿਲਾਂ, ਅਸੀਂ ਪੰਜਾਬ ਦੀ ਖਾਤਰ ਲੜਾਂਗੇ। ਇਸ ਕਰਕੇ ਅਸੀਂ ਸਮਝੌਤਿਆਂ ਦਾ ਸਾਨੂੰ ਕੋਈ ਚਾਅ ਨਹੀਂ ਹੈ, ਲੋਕੀ ਸਾਡਾ ਸਾਥ ਦੇਣ ਨੂੰ ਤਿਆਰ ਨੇ। ਅਸੀਂ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਜਾ ਕੇ ਨਿਧੜਕ ਜਰਨੈਲਾਂ ਦੀ ਤਰ੍ਹਾਂ ਉੱਥੇ ਪਾਰਲੀਮੈਂਟ ਦੇ ਫਲੋਰ ਦੇ ਉੱਤੇ ਖੁੱਲ੍ਹ ਕੇ ਪੰਜਾਬ ਦੀ ਗੱਲ ਕਰਾਂਗੇ।
ਕੀ ਸਮਝਦੇ ਹੋ, ਉੱਥੇ ਜਿਹੜਾ ਗੱਠਜੋੜ ਹੋ ਜਾਂਦਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ, ਪੰਜਾਬ ਦੇ ਵਿੱਚ ਨਹੀਂ ਮੰਨਿਆ ਜਾਂਦਾ, ਉਸ ਨੂੰ ਕਿੱਦਾਂ ਦੇਖਦੇ ਹੋ, ਕੀ ਲੱਗਦਾ?
ਨਹੀਂ, ਇੱਥੇ ਗੱਠਜੋੜ ਤਾਂ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਤੇ ਖੁੱਲ੍ਹਾ ਸਮਝੌਤਾ ਹੋਇਆ ਪਿਆ। ਪੰਜਾਬ ਦੇ ਵਿੱਚ ਗੁਪਤ ਸਮਝੌਤਾ, ਦਿੱਲੀ ਜਦੋਂ ਜਾਂਦਾ।
ਗੁਪਤ ਮੰਨਦੇ ਹੋ ਉਹਨੂੰ ਜੀ?
ਹਾਂ ਹਾਂ, ਇੱਥੇ ਗੁਪਤ ਸਮਝੌਤਾ।
ਗੁਪਤ ਸਮਝੌਤਾ ਮੰਨਦੇ ਹੋ?
ਦਿੱਲੀ 'ਚ ਤਾਂ ਜਦੋਂ ਜਾਂਦੇ ਆ ਤੇ ਇੱਕ ਬਾਂਹ ਭਗਵੰਤ ਮਾਨ ਦੀ ਹੁੰਦੀ ਹੈ ਤੇ ਦੂਜੇ ਪਾਸੇ ਨਾਲ ਕਾਂਗਰਸ ਦਾ ਲੀਡਰ ਹੁੰਦਾ, ਉਧਰ ਕੇਜਰੀਵਾਲ ਦੀ ਹੁੰਦੀ ਹੈ ਤੇ ਉਧਰ ਰਾਹੁਲ ਗਾਂਧੀ ਦੀ ਹੁੰਦੀ ਹੈ। ਉੱਥੇ ਤਾਂ ਖੜੇ ਹੋ ਕੇ ਫੋਟੋ ਖਿਚਾਉਂਦੇ ਆ ਨਾ। ਇੱਥੇ ਸ਼ਾਮ ਨੂੰ ਲੁੱਕ ਕੇ ਮਿਲਦੇ ਆ ਤੇ ਕਿੱਦਾਂ ਜਿਹੜੀ ਅਸੀਂ ਸਕੀਮ ਲਾਉਣੀ ਹੈ, ਕਿੱਦਾਂ ਅਕਾਲੀ ਦਲ ਦਾ ਰਲ ਕੇ ਵਿਰੋਧ ਕਰਨਾ, ਕਿੱਦਾਂ ਅਸੀਂ ਸੈਟਿੰਗ ਕਰਕੇ ਤੇ ਕੈਂਡੀਡੇਟ ਦੇਣੇ ਆ।
ਆਪ 13-13 ਸੀਟਾਂ ਦਾ।
ਇੱਥੇ ਮੀਟਿੰਗਾਂ ਰਾਤ ਨੂੰ ਹੁੰਦੀਆਂ, ਕਿਉਂਕਿ ਪਤਾ ਦੋਨਾਂ ਨੂੰ ਕਿ ਜੇ ਅਸੀਂ ਉੱਦਾਂ ਇਕੱਠੇ ਹੋ ਗਏ ਤੇ ਸਾਡੇ ਵੀ ਲੋਕੀ ਇਹਨਾਂ ਖਿਲਾਫ ਨੇ, ਤੁਹਾਡੇ ਵੀ ਇਹਨਾਂ ਖਿਲਾਫ ਨੇ, ਲੋਕਾਂ ਨੇ ਫੱਟੇ ਚੱਕ ਦੇਣੇ। ਇਸ ਕਰਕੇ ਇੱਥੇ ਗੁਪਤ ਸਮਝੌਤਾ, ਉੱਥੇ ਖੁੱਲ੍ਹਾ ਸਮਝੌਤਾ।
ਸੁਖਪਾਲ ਖਹਿਰੇ ਦੀ ਗੱਲ ਕਰਦਾ, ਅਖੀਰਲਾ ਸਵਾਲ ਹੈ ਜੀ। ਉਤੋਂ ਗੋਲਡੀ ਪੁਰਾਣੇ ਲੀਡਰ ਸੀ ਕਾਂਗਰਸ ਵੱਲੋਂ, ਉਹਨਾਂ ਨੇ ਅਸਤੀਫਾ ਦੇ ਦਿੱਤਾ, ਟਿਕਟ ਨਾ ਮਿਲਣ ਕਰਕੇ ਨਾਰਾਜ਼ਗੀ ਹੋਈਆਂ। ਹੁਣ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਜਿਹੜਾ ਹੋਰ ਵੀ ਲੀਡਰ ਜਿਹੜੇ ਸੂਚਨਾ ਜਿਹੜੀ ਮਤਲਬ ਸੂਚਨਾ ਮਿਲਦੀ ਪਈ ਕਿ ਹੋਰ ਵੀ ਲੀਡਰ ਛੱਡ ਕੇ ਜਾ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦਲ ਬਦਲੂ।
ਦੇਖੋ, ਗੱਲ ਇਹ ਹੈ ਨਾ ਵੀ ਇਹ ਬੜੀ ਭੈੜੀ ਬਿਮਾਰੀ ਹੈ, ਇਹ ਛੂਤ ਦੀ ਬਿਮਾਰੀ ਵਾਂਗੂ ਵੱਧਦੀ ਜਾਂਦੀ ਹੈ ਔਰ ਇਹਦਾ ਹੱਲ ਵੈਕਸੀਨ ਇਹਦਾ ਜਨਤਾ ਕੋਲ ਹੀ ਹੈ।
ਵੀ ਜਨਤਾ ਨੂੰ ਇਹ ਲੋਕ ਜਿਹੜੇ ਹੁਣ ਮੈਂ ਕਾਂਗਰਸ ਦੇ ਗਿਣਾਏ ਆ ਨਾ, ਵੀ ਜਿੰਨਾ ਬੰਦਿਆਂ ਨੂੰ ਮੁੱਖ ਮੰਤਰੀ ਬਣਾਤਾ ਕਾਂਗਰਸ ਨੇ ਦੋ ਦੋ ਵਾਰ, ਪਾਰਟੀਆਂ ਦੇ ਪ੍ਰਧਾਨ ਬਣਾਤਾ, ਕੈਬਨਿਟ ਮੰਤਰੀ ਬਣਾਤਾ। ਇੱਕ ਆ ਜਿਹੜਾ ਜਲੰਧਰ 'ਚ ਆਮ ਆਦਮੀ ਪਾਰਟੀ ਵਾਲਿਆਂ ਨੇ ਰਿੰਕੂ ਲਿਆ ਸੀ ਪਹਿਲਾਂ ਕਾਂਗਰਸ ਤੋਂ, ਉਹਨੂੰ ਐਮਪੀ ਬਣਾਇਆ, ਫਿਰ ਦੁਬਾਰਾ ਟਿਕਟ ਦਿੱਤੀ, ਉਹ ਟਿਕਟ ਸਮੇਤ ਹੀ ਭੱਜ ਗਿਆ। ਹੁਣ ਇਹ ਤਾਂ ਬੜੀ ਵੱਡੀ ਮੁਸੀਬਤ ਇੱਕ ਖੜੀ ਹੋ ਗਈ। ਇਹ ਲੋਕਾਂ ਨੇ ਵੀ ਸੋਚਣਾ ਚਾਹੀਦਾ ਨਾ ਕਿ ਜਿਹੜੇ ਬੰਦਿਆਂ ਦਾ ਕੋਈ ਆਈਡੀਆਲੋਜੀ ਨਹੀਂ ਹੈਗੀ, ਕਿਤੇ ਕਮਿਟਮੈਂਟ ਹੀ ਨਹੀਂ ਹੈਗੀ, ਜਿਹੜੇ ਪਾਰਟੀਆਂ ਨਾਲ ਨਹੀਂ ਕਮਿਟਡ, ਉਹ ਲੋਕਾਂ ਨਾਲ ਕੀ ਖੜਨਗੇ? ਉਹ ਤਾਂ ਸਾਰਾ ਦਿਨ ਮੰਡੀ 'ਚ ਭਾਅ ਪੁੱਛਦੇ ਰਹਿੰਦੇ ਵੀ ਜਿੱਥੇ ਕਿਤੇ ਠੀਕ ਲੱਗਿਆ ਫਟਾਫਟ ਮਾਲ ਵੇਚ ਦਿੱਤਾ। ਇਹ ਰਾਜਨੀਤੀ ਜਿਹੜੀ ਹੈ, ਇਹਦਾ ਇਲਾਜ ਪਬਲਿਕ ਕੋਲ ਹੀ ਆ ਤੇ ਇਹਨਾਂ ਲੋਕਾਂ ਨੂੰ ਪਬਲਿਕ ਇੱਕ ਵਾਰੀ ਸਬਕ ਸਿਖਾਏਗੀ ਤੇ ਅੱਗੋਂ ਆਪਣੇ ਆਪ ਟਿਕਾਣੇ ਹੋ ਕੇ ਬਹਿ ਜਾਣਗੇ।
ਦੇਖੋ ਜੀ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਰਹਿਨੁਮਾਈ ਹੇਠ ਜਿਸ ਢੰਗ ਨਾਲ ਯਾਤਰਾ ਚੱਲ ਰਹੀ ਹੈ ਪੰਜਾਬ ਦੇ ਵਿੱਚ, ਔਰ ਅੱਜ ਆਮ ਆਦਮੀ ਪਾਰਟੀ ਤੋਂ ਮੂੰਹ ਮੋੜ ਕੇ ਵਰਕਰ ਮੂੰਹ ਮੋੜ ਕੇ ਤੇ ਪੂਰੀ ਤਰ੍ਹਾਂ ਦੇ ਨਾਲ ਤਨਦੇਹੀ ਦੇ ਨਾਲ ਅਕਾਲੀ ਦਲ ਦੇ ਨਾਲ ਖੜਨਾ ਚਾਹੁੰਦਾ ਔਰ ਖੜ ਰਿਹਾ ਔਰ ਖੜੇਗਾ। ਔਰ ਆਪਾਂ ਨੂੰ ਪੂਰਾ ਯਕੀਨ ਹੈ ਕਿ ਅਕਾਲੀ ਦਲ 'ਚ ਅਹਿਲੇ ਅਕਾਲੀ ਦਲ 'ਚ ਜਨੂੰਨ ਵਾਲੇ ਬੱਚਿਆਂ 'ਚ, ਯੂਥ ਦੇ ਵਿੱਚ ਜਨੂੰਨ ਹੈ।
ਅੱਜ ਇੱਕ ਖਾਲੀ ਸ਼ਰਾਬ ਦੀਆਂ ਬੋਤਲਾਂ ਫੜ ਕੇ ਤੁਸੀਂ ਇੱਕ ਉਦਾਹਰਨ ਦਿੱਤੀ ਸੀ, ਉਹ ਹਾਸਮਈ ਵੀ ਸੀ, ਇੱਕ ਬੜਾ ਵਧੀਆ ਜਿਹੜਾ ਇੱਕ ਮੈਸੇਜ ਵੀ ਸੀ ਚੀਮਾ ਸਾਹਿਬ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹ ਹਾਸੇ ਵਾਲੀ ਗੱਲ ਨਹੀਂ ਕੀਤੀ। ਜੋ ਅਸਲੀਅਤ ਸੀ, ਜੋ ਭਗਵੰਤ ਮਾਨ ਇੱਥੇ ਪੰਜਾਬ ਦੇ ਵਿੱਚ ਕਰਵਾ ਰਿਹਾ, ਉਹਦੇ ਸਮਾਨ ਦੇ ਵਿੱਚ ਮੈਂ ਐਕਚੁਅਲ ਜੋ ਪੋਜੀਸ਼ਨ ਹੈ ਉਹ ਮੈਂ ਪਬਲਿਕ 'ਚ ਰੱਖੀ ਹੈ। ਤੇ ਇੱਕ 10 ਰੁਪਏ ਵਾਲੀ ਟਿੱਕੀ ਜਿਹਦੇ 'ਤੇ ਮੈਕਸੀਮਮ 5 ਰੁਪਏ ਜਾਂ 10 ਰੁਪਏ ਰੇਟ ਲਿਖਿਆ ਦਾ, ਉਹ 'ਤੇ ਤੁਸੀਂ 5 ਰੁਪਏ 10 ਪੈਸੇ ਨਹੀਂ ਦਿੰਦੇ ਔਰ 266 ਰੁਪਏ ਰੇਟ ਯਾਰ ਸ਼ਰਾਬ ਦੀ ਬੋਤਲ ਦਾ, ਔਰ 750 ਰੁਪਇਆ ਲਓ, ਉਹ 500 ਰੁਪਇਆ ਕਿੱਥੇ ਗਿਆ? ਔਰ ਉਹਦੇ ਵਿੱਚ ਇੱਕ ਹੋਰ ਚੀਜ਼ ਮੈਂ ਕਹਿਣਾ ਚਾਹੁੰਦਾ ਸੀਗਾ ਵੀ ਅੱਗੇ ਆਉਂਦੀ ਸੀ ਡੱਬਿਆਂ ਵਿੱਚ ਪੈਕ, ਹਰ ਡੱਬਾ ਵਿੱਚ ਪੈਕ ਹੁੰਦੀ 12 ਪੇਟੀਆਂ 'ਚ। ਇੱਕ ਡੱਬੇ ਦੀ ਕੀਮਤ ਹੈ, ਆਪਣੀ ਡੱਬੀ ਜਿਹੜੀ ਉਹ ਪੈਕਿੰਗ ਹੁੰਦੀ ਉਹਦੀ 30 ਰੁਪਏ ਕੀਮਤ ਹੈ। 30 ਰੁਪਏ ਕੀਮਤ ਦੇ ਨਾਲ ਭਾਵ ਮੇਰਾ ਤੇ 12 ਦੇ ਵਿੱਚ 360 ਰੁਪਏ ਦਾ ਡੱਬਾ ਬਣਿਆ ਪੈਕਿੰਗ ਦਾ, ਉਹ ਵੀ ਭਗਵੰਤ ਮਾਨ ਵਿੱਚੋਂ ਖਾ ਗਿਆ ਖਾਲੀ ਬੋਤਲਾਂ ਵਿੱਚ ਪਾ ਕੇ। ਔਰ 360 ਦਾ ਮਤਲਬ ਹੈ ਲੱਖਾਂ ਬੋਤਲਾਂ ਜਿਹੜੀਆਂ ਨੇ, ਲੱਖਾਂ ਜਿਹੜੀਆਂ ਕਿਨਾਂ ਦਾ ਪੇਟੀਆਂ ਰੋਜ਼ ਦੀਆਂ ਵਿਕਦੀਆਂ ਨੇ ਪੰਜਾਬ ਦੇ ਵਿੱਚ। ਉਹ ਜਿਹੜਾ ਲੱਖਾਂ ਰੁਪਈਆਂ ਦਾ ਘੁਟਾਲਾ ਹੈ, ਕਰੋੜਾਂ ਰੁਪਈਆਂ ਦਾ, ਅਰਬਾਂ ਰੁਪਈਆਂ ਦਾ ਘੁਟਾਲਾ ਜਿਹੜਾ, ਉਹ ਕਿੱਥੇ ਜਾ ਕੇ ਪਾੜਾ ਪੈਂਦਾ, ਉਹ ਕੌਣ ਲੈ ਕੇ ਜਾਂਦਾ? ਉੱਤੇ ਕੇਜਰੀਵਾਲ ਤੇ ਪੰਜਾਬ 'ਚ ਭਗਵੰਤ ਮਾਨ।
ਕਿਸ ਤਰ੍ਹਾਂ ਦੇਖ ਰਹੇ ਹੋ ਇਸ ਵਾਰ ਪੰਜਾਬ ਦੇ ਵਿੱਚ ਅਕਾਲੀ ਦਲ ਆਪਣੇ ਚੋਣ ਨਿਸ਼ਾਨ ਤੇ ਚੋਣ ਲੜ ਰਹੀ ਹੈ?
ਮੈਂ ਕਿਹਾ ਜੀ, ਪਹਿਲੀ ਵਾਰ ਮੌਕਾ ਮਿਲਿਆ, ਮੈਂ ਤੇ ਇੱਕ ਹਿੰਦੂ ਹੋ ਕੇ ਸਿੱਖ ਪਰਿਵਾਰ ਦੀ ਪਾਰਟੀ ਦੇ ਵਿੱਚ ਮੈਂ ਜੇਕਰ ਖੜਾ, ਇਸ ਪਾਰਟੀ ਵਿੱਚ ਕੋਈ ਕਿਸੇ ਤਰ੍ਹਾਂ ਦਾ ਮਤਭੇਦ ਨਹੀਂ ਹੈ ਔਰ ਇਹ ਪਾਰਟੀ ਹਰ ਇੱਕ ਦੀ ਤਨਦੇਹੀ ਦੇ ਨਾਲ ਸੇਵਾ ਕਰਨ ਲਈ ਤਿਆਰ ਹੈ। ਔਰ ਮੈਂ ਇੱਕ ਹਿੰਦੂ ਹੋ ਕੇ 26 ਸਾਲ ਹੋ ਗਿਆ ਮੈਂ ਪਾਰਟੀ ਦੇ ਵਿੱਚ ਆਏ ਦਿਆਂ, ਔਰ ਮੈਨੂੰ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਉਹਦੇ ਸਮੈਲ ਨਹੀਂ ਆਈ ਕਿ ਜਿਹਦੇ ਵਿੱਚ ਇਹਦੇ ਵਿੱਚ ਸਾਨੂੰ ਕੋਈ ਵਿਤਕਰਾ ਲੱਭੇ। ਮੈਨੂੰ ਦੀਨਾਨਗਰ ਸ਼ਹਿਰ ਦੇ ਉੱਤੇ ਆਪਣੇ ਤੇ ਮਾਣ ਹੈ। ਜੇਕਰ ਮੈਂ ਦੀਨਾਨਗਰ ਸ਼ਹਿਰ ਦੇ ਵਿੱਚ ਦੋ ਵਾਰੀ ਮੈਂ ਪ੍ਰਧਾਨਗੀ ਕੀਤੀ ਹੈ, ਔਰ ਅੱਜ ਘਰ ਘਰ ਦੇ ਵਿੱਚ ਚਰਚਾ ਹੁੰਦੀ ਹੈ ਵੀ ਜੇ ਪ੍ਰਧਾਨਗੀ ਹੋਈ ਹੈ, ਵਿਜੇ ਮਹਾਜਨ ਦੇ ਪ੍ਰਧਾਨ ਦੇ ਟਾਈਮ ਦੇ ਉੱਤੇ ਹੋਈ ਹੈ। ਔਰ ਅੱਜ ਜਿਹੜੇ ਪ੍ਰਧਾਨ, ਇਹ ਪ੍ਰਧਾਨ ਥੋੜ੍ਹਾ ਨੇ। ਹੁਣ ਦੀਨਾਨਗਰ ਨਗਰ ਕੌਂਸਲ ਦੀਨਾਨਗਰ ਦੀ ਮੌਕੇ ਤੇ ਲੈ ਲਓ, ਕਿਆ ਪ੍ਰਧਾਨ ਮੀਟਿੰਗਾਂ ਕਰਦਾ? ਕਦੀ ਵੀ ਨਹੀਂ। ਕਦੀ ਜਾ ਕੇ ਨੋਟ ਕਰੋ।
ਡਾਕਟਰ ਸਾਹਿਬ।